ਜਿਹੇ ਕਰਮ ਕਰੋਗੇ, ਉਹੋ ਜਿਹੇ ਕਰਮ ਤੁਸੀਂ ਉਹ ਭਰੋਗੇ। ਇੱਥੇ ਇਸ ਵੇਲੇ ਆ ਕੇ ਜਿਹੜਾ ਮਾੜੇ ਕੰਮ ਕਰਦਾ, ਉਹਨੂੰ ਫਿਰ ਜਿਹੜੀ ਆ ਜਦੋਂ ਉਹਦੀ ਮੌਤ ਹੋ ਜਾਂਦੀ ਆ, ਉਹਨੂੰ ਫਿਰ ਕਿਹੋ ਜਿਹੀ ਸਜ਼ਾ ਮਿਲਦੀ। ਆਓ ਆਪਾਂ ਅੰਦਰ ਚੱਲਦੇ ਹਾਂ। ਆਚਰਣਹੀਣ ਪ੍ਰਾਣੀਆਂ ਦੀਆਂ ਜਿਹੜੀਆਂ ਆਤਮਾਵਾਂ ਨੂੰ ਸਜ਼ਾਵਾਂ ਦਿੰਦੇ ਹੋਏ ਜਮ, ਆਹ ਦੇਖ ਰਹੇ ਹੋ ਤੁਸੀਂ ਜਮ। ਤੇ ਗਰਮੀ ਕਾਫੀ ਆ ਤੇ ਬਲਦ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਦੇਖੋ, ਜਿਵੇਂ ਐਂ ਲੱਗਦਾ ਜਿਵੇਂ ਨੇੜੇ ਆ। ਆਪਾਂ ਪਹੁੰਚੇ ਹੋਏ ਹਾਂ ਗੁਰਦੁਆਰਾ ਬਾਬੇ ਕੇ। ਗੁਰਦੁਆਰਾ ਬਾਬੇ ਕੇ, ਭੋਰਾ ਸਾਹਿਬ, ਗੌਂਸਪੁਰ, ਲੁਧਿਆਣਾ। ਧੰਨ ਧੰਨ ਸੰਤ ਬਾਬਾ ਨਾਹਰ ਸਿੰਘ ਜੀ ਸਨੇਰਾਂ ਵਾਲੇ। ਇੱਥੇ ਜਿਹੜਾ ਦਰਸਾਇਆ ਗਿਆ ਵੀ ਜਿਹੜੇ ਤੁਸੀਂ ਜਿਹੇ ਜਿਹੇ ਕਰਮ ਕਰੋਗੇ, ਉਹੋ ਜਿਹੇ ਕਰਮ ਤੁਸੀਂ ਉਹ ਭਰੋਗੇ। ਮਾੜਾ ਚੰਗਾ ਕੰਮ ਜਿਹੜਾ ਉਹ ਤੁਹਾਨੂੰ ਸਾਰਾ ਇੱਥੇ ਦਰਸਾਇਆ ਗਿਆ। ਦਿਖਾਉਂਦੇ ਹਾਂ ਤੁਹਾਨੂੰ, ਚੱਲਦੇ ਹਾਂ ਅੱਗੇ ਜਾ ਕੇ ਗੱਲ ਕਰਾਂਗੇ। ਇਹ ਹੈ ਸਾਹਮਣੇ ਗੁਰਦੁਆਰਾ ਬਾਬੇ ਕੇ। ਲਓ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬਾਬੇ ਕੇ ਅੰਦਰ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਜਿਹੜਾ ਇਸ ਜ਼ਿੰਦਗੀ ਦੇ ਵਿੱਚ ਆਪਾਂ ਜੋ ਚੰਗੇ ਮਾੜੇ ਕਰਮ ਕਰਦੇ ਹਾਂ, ਉਹਦੇ ਬਾਰੇ ਸਾਰਾ ਆਪਾਂ ਦਿਖਾਉਂਦੇ ਹਾਂ ਜੀ। ਆਓ ਮੇਰੇ ਨਾਲ ਬਣੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਓ ਦਿਖਾਉਂਦੇ ਹਾਂ ਜੀ ਤੁਹਾਨੂੰ ਨਰਕ ਸਵਰਗ, ਜਿਹੜੇ ਵੀ ਆਪਾਂ ਚੰਗੇ ਮਾੜੇ ਕੰਮ ਕਰਦੇ ਹਾਂ, ਉਹ ਦਿਖਾਉਂਦੇ ਹਾਂ। ਆਹ ਦੇਖੋ ਜੀ ਬਲਦ, ਗਰਮੀ ਕਾਫੀ ਆ ਤੇ ਬਲਦ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਦੇਖੋ, ਜਿਵੇਂ ਐਂ ਲੱਗਦਾ ਜਿਵੇਂ ਨੇੜੇ ਜਮਾਂ ਹੀ ਓਰੀਜਨਲ ਹੁੰਦੇ। ਬਾਬਾ ਜੀ ਪਿੱਛੇ ਜਿਹੜਾ ਹਲ ਚਲਾ ਰਹੇ ਨੇ, ਬਹੁਤ ਸੋਹਣਾ ਲੱਗ ਰਿਹਾ। ਇਸੇ ਤਰ੍ਹਾਂ ਕਲਾਕਾਰਾਂ ਨੇ ਦੇਖੋ ਕਿੰਨੀ ਸੋਹਣੀ ਕਲਾਕਾਰੀ ਕੀਤੀ ਹੋਈ ਹੈ, ਬਿਲਕੁਲ ਜਿਹੜੇ ਆ ਓਰੀਜਨਲ ਆਪਾਂ ਦੇਖ ਰਹੇ ਹਾਂ ਤੁਸੀਂ। ਤੇ ਇੱਧਰ ਨੇ ਭਗਤ ਰਵਿਦਾਸ ਜੀ, ਤੇ ਇੱਧਰ ਤੁਸੀਂ ਦੇਖੋ ਜਿਹੜੀ ਕਲਾਕਾਰੀ ਆ ਕਿੰਨੀ ਸੋਹਣੀ ਜਿਹੜੀ ਉਹ ਕੀਤੀ ਹੋਈ ਆ। ਸਾਰੇ ਤੁਹਾਨੂੰ ਅੱਗੇ ਜਾ ਕੇ ਹੋਰ ਦਿਖਾਵਾਂਗੇ ਜੋ ਵੀ ਕੁਝ ਹੋਏਗਾ ਵੀ ਕਿਵੇਂ ਜਿਹੜੀ ਪਾਪਾਂ ਦੀ ਸਜ਼ਾ ਮਿਲਦੀ ਹੈ, ਜੋ ਤੁਸੀਂ ਕਰਮ ਕਰਿਆ ਹੋਊਗਾ, ਮਾੜੇ ਚੰਗੇ ਕੰਮ, ਸਾਰਾ ਇੱਥੇ ਜਿਹੜਾ ਉਹ ਚਿੱਠਾ ਖੁੱਲ੍ਹ ਜਾਂਦਾ ਹੈਗਾ। ਕਲਾਕਾਰ ਨੇ ਉਹ ਚੀਜ਼ਾਂ ਨੂੰ ਇੱਥੇ ਦਰਸਾਇਆ ਹੋਇਆ ਬੜੇ ਹੀ ਸੋਹਣੇ ਢੰਗ ਨਾਲ, ਜਿਹੜਾ ਕਲਾਕਾਰਾਂ ਨੇ ਜਿਹੜੀ ਕਲਾਕਾਰੀ ਕੀਤੀ ਹੋਈ ਆ, ਦੇਖ ਰਹੇ ਹੋ ਤੁਸੀਂ। ਤੇ ਐਂ ਲੱਗਦਾ ਵੀ ਜਿਵੇਂ ਜਿਉਂਦੀਆਂ ਜਾਗਦੀਆਂ ਚੀਜ਼ਾਂ ਹੁੰਦੀਆਂ ਨੇ। ਗੁਰੂ ਮਹਾਰਾਜ ਸਰਾਸਰ ਜਿਹੜੇ ਆਪਣੇ ਸਾਹਮਣੇ ਗੁਰੂ ਰਵਿਦਾਸ ਜੀ ਬੈਠੇ ਨੇ, ਦੇਖੋ ਹੈ ਨਾ ਜੀ। ਤੇ ਇਸੇ ਤਰ੍ਹਾਂ ਬਲਦਾਂ ਦੀ ਜੋੜੀ ਦਿਖਾਈ ਆ, ਕਿਵੇਂ ਓਰੀਜਨਲ ਲੱਗਦੇ ਨੇ। ਤੇ ਇੱਧਰ ਬਾਬਾ ਜੀ ਹੁਣੀ ਦੇਖੋ ਤੁਸੀਂ, ਹੈਂ, ਤੇ ਉਹਨਾਂ ਦੇ ਜਿਹੜੇ ਸੇਵਾਦਾਰ ਆ, ਉਹਨਾਂ ਨੂੰ ਪੱਖੇ ਦੀ ਜਿਹੜੀ ਆ ਹਵਾ ਝੱਲ ਰਹੇ ਨੇ। ਅੱਗੇ ਚੱਲਦੇ ਆ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਵੀਡੀਓ ਨਾਲ Surinder Manna ਸਬਸਕ੍ਰਾਈਬ ਕਰ ਲਿਓ, ਵੀਡੀਓ ਨਾਲ ਬਣੇ ਰਹੋ। ਆਓ ਚੱਲਦੇ ਆ ਅੱਗੇ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਬਹੁਤ ਵੱਡਾ ਇਹ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਜੀ, ਤੁਸੀਂ ਦੇਖ ਰਹੇ ਹੋ। ਥੱਲੇ ਦੇਖੋ ਤਲਾਅ ਬਣੇ ਹੋਏ ਆ, ਪਾਣੀ ਵਿੱਚ ਵਿੱਚ ਛੱਡਿਆ ਹੋਇਆ ਵਾ ਜੀ ਸਾਰੇ ਪਾਸੇ। ਤੇ ਇਹ ਜਿਹੜਾ ਹੈ ਗੁਰਦੁਆਰਾ ਸਥਿਤ ਆ ਜੀ ਹੰਬੜਾ ਰੋਡ ਦੇ ਉੱਤੇ ਹੈਗਾ। ਜਿਵੇਂ ਆਪਾਂ ਫਿਲੌਰ ਤੋਂ ਹੰਬੜਾ ਨੂੰ ਜਾਈਏ, ਉਸ ਰਸਤੇ ਦੇ ਉੱਤੇ ਪੈਂਦਾ ਗੁਰਦੁਆਰਾ ਬਾਬੇ ਕੇ। ਤੇ ਚੱਲਾਂਗੇ ਆਪਾਂ, ਤੁਹਾਨੂੰ ਸਾਰਾ ਅੱਗੇ ਦਿਖਾਉਂਦੇ ਆ ਜੀ, ਮੇਰੇ ਨਾਲ ਜੁੜੇ ਰਹੋ ਜੀ। ਕਾਫੀ ਵੱਡੇ ਏਰੀਏ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਜਿਹੜੇ ਉਹ ਬਣੇ ਹੋਏ ਆ, ਦੇਖ ਹੀ ਰਹੇ ਹੋ ਤੁਸੀਂ ਕਾਫੀ। ਉਹ ਉੱਪਰ ਦੇਖੋ ਕਿੰਨਾ ਸੋਹਣਾ ਗੁਰੂ ਦੇ ਘਰ ਜਿਹੜੇ ਉਹ ਬਣੇ ਹੋਏ। ਚੱਲਦੇ ਆ ਆਪਾਂ ਅੱਗੇ ਜੀ।
ਚਾਰ ਚੁਫੇਰੇ ਤੁਸੀਂ ਦੇਖ ਰਹੇ ਹੋ, ਆਹ ਚਕੋਤਰੇ ਲੱਗੇ ਹੋਏ ਆ, ਨਾਲ ਹੀ ਅੱਗੇ ਕਾਫੀ ਵਿੱਚ ਬੂਟੇ ਹਵਾ ਵਾਲੇ, ਜਿਹੜੀਆਂ ਛਾਂ ਵਾਲੇ ਉਹ ਬਣੇ ਹੋਏ ਆ। ਸਾਰੇ ਪਾਸੇ ਤੁਸੀਂ ਦੇਖ ਰਹੇ ਹੋ ਪਾਣੀ ਜਿਹੜਾ ਉਹ ਛੱਡਿਆ ਹੋਇਆ। ਆਲੇ ਦੁਆਲੇ ਸਾਰੇ ਤਲਾਅ ਤੁਸੀਂ ਵੇਖ ਰਹੇ ਹੋ ਬਣੇ ਹੋਏ। ਬਾਬਾ ਜੀ ਸਤਿ ਸ੍ਰੀ ਅਕਾਲ ਜੀ, ਹੋਰ ਭਾਈ ਠੀਕ ਠਾਕ ਹੋ ਜੀ? ਚਲੋ ਧੰਨਵਾਦ ਹੈ ਜੀ। ਆ ਇੱਧਰ ਵੀ ਦੇਖ ਰਹੇ ਹੋ ਤੁਸੀਂ, ਤੇ ਜਿਵੇਂ ਮੈਂ ਗੱਲ ਕਰ ਰਿਹਾ ਸੀ ਵੀ ਜਿਹੜੇ ਇਸ ਸੰਸਾਰ ਤੇ ਆ ਕੇ ਚੰਗੇ ਮਾੜੇ ਕੰਮ ਜਿਹੜਾ ਇਨਸਾਨ ਕਰਦਾ, ਉਹ ਸਾਰੇ ਪਾਪਾਂ ਦਾ ਫਲ ਜਿਹੜੇ ਪਾਪ ਕਰੇ ਹੁੰਦੇ ਆ, ਉਹ ਤੁਹਾਨੂੰ ਕਿਵੇਂ ਇੱਥੇ ਭੁਗਤਣੇ ਪੈਂਦੇ ਆ, ਆਪਾਂ ਉਹ ਸਾਰਾ ਕੁਝ ਤੁਹਾਨੂੰ ਅੱਜ ਸਾਂਝ ਪਾਵਾਂਗੇ। ਇੱਥੇ ਲਿਖਿਆ ਹੋਇਆ ਜੀ, ਨਿਮਰਤਾ ਸਹਿਤ ਬੇਨਤੀ ਹੈ ਕਿ ਹਰ ਐਤਵਾਰ 9 ਤੋਂ 11 ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਜਿਹੜੇ ਹੁੰਦੇ ਨੇ। ਚੱਲਦੇ ਹਾਂ ਆਪਾਂ ਅੰਦਰ। ਆਹ ਕਾਫੀ ਵੱਡਾ ਇੱਧਰ ਤਲਾਅ ਤੁਸੀਂ ਦੇਖ ਰਹੇ ਹੋ, ਆਹ ਦੇਖੋ ਜੀ। ਚੱਲਦੇ ਹਾਂ ਅੰਦਰ, ਦਰਬਾਰ ਦੇ ਅੰਦਰ ਜੀ ਆਪਾਂ ਮੱਥਾ ਟੇਕਾਂਗੇ। ਬੱਚਾ ਪਾਰਟੀ, ਕਿਆ ਹਾਲ ਹੈ ਬੱਚੇ, ਠੀਕ ਹੋ? ਆਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਆਪਾਂ ਅੰਦਰ। ਬਹੁਤ ਸੋਹਣੇ ਗੁਰੂ ਘਰ ਬਣੇ ਹੋਏ ਨੇ। ਵਾਹਿਗੁਰੂ, ਵਾਹਿਗੁਰੂ।
ਲਓ ਜੀ, ਤੁਹਾਨੂੰ ਦਿਖਾਵਾਂਗੇ ਕਿੱਦਾਂ ਬੰਦਾ ਜਿਹੜੇ ਇਸ ਜਾਮੇ ਇੱਥੇ ਇਸ ਵੇਲੇ ਆ ਕੇ ਜਿਹੜਾ ਮਾੜੇ ਕੰਮ ਕਰਦਾ, ਉਹਨੂੰ ਫਿਰ ਜਿਹੜੀ ਆ ਜਦੋਂ ਉਹਦੀ ਮੌਤ ਹੋ ਜਾਂਦੀ ਆ, ਉਹਨੂੰ ਫਿਰ ਕਿਹੋ ਜਿਹੀ ਸਜ਼ਾ ਮਿਲਦੀ। ਆਓ ਆਪਾਂ ਅੰਦਰ ਚੱਲਦੇ ਹਾਂ, ਸਾਰਾ ਕੁਝ ਇੱਥੇ ਕਲਾਕਾਰਾਂ ਨੇ ਬੜਾ ਵਧੀਆ ਬਿਆਨ ਕੀਤਾ ਹੋਇਆ। ਲਓ ਜੀ, ਇੱਧਰ ਲਿਖਿਆ ਹੈਲੋ। ਹਾਂਜੀ ਸਾਧ ਸੰਗਤ ਜੀ, ਇਸ ਦ੍ਰਿਸ਼ ਵਿੱਚ ਪ੍ਰਾਣੀ ਸਾਧੂ ਮਹਾਤਮਾ ਦੇ ਲੜ ਲੱਗ ਕੇ ਸੰਸਾਰ ਰੂਪੀ ਭਵਜਲ ਤੋਂ ਪਾਰ ਲੰਘ ਰਿਹਾ ਹੈ। ਇਸ ਲਈ ਪੂਰਨ ਮਹਾਂਪੁਰਸ਼ਾਂ ਦੀ ਸੰਗਤ ਕਰਨੀ ਚਾਹੀਦੀ ਆ। ਇਸ ਤੋਂ ਆਪਾਂ ਨੂੰ ਸੀਖ ਲੈਣੀ ਚਾਹੀਦੀ ਹੈ ਜੀ, ਤੇ ਵੀ ਮਾੜੀ ਸੰਗਤ ਨਹੀਂ ਕਰਨੀ ਚਾਹੀਦੀ। ਜੋ ਤੁਸੀਂ ਮਾੜਾ ਕਰਮ ਕਰੋਗੇ, ਉਹ ਤੁਹਾਨੂੰ ਇੱਥੇ ਭੁਗਤਣਾ ਪਏਗਾ। ਦੇਖੋ ਜਮਦੂਤ ਕਿਵੇਂ ਗਰਮ ਸਰੀਏ ਲੈ ਕੇ ਖੜੇ ਨੇ ਵੀ ਜਿਸ ਕਿਸੇ ਨੇ ਮਾੜਾ ਕੰਮ ਕੀਤਾ ਹੁੰਦਾ, ਉਹਦਾ ਅੰਤ ਇਹ ਕਿਵੇਂ ਕਰਦੇ ਨੇ। ਦੂਸਰਿਆਂ ਨਾਲ ਧੋਖਾ, ਛਲ ਕਪਟ ਕਰਨ ਵਾਲੇ ਪ੍ਰਾਣੀਆਂ ਦੀ ਜਿਹੜੀਆਂ ਆਤਮਾਵਾਂ ਨੂੰ ਸਜ਼ਾ ਦਿੰਦੇ ਹੋਏ ਜਮਦੂਤ। ਇਸ ਤੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਿਸੇ ਨਾਲ ਜਿਹੜਾ ਧੋਖਾ ਨਹੀਂ ਕਰਨਾ ਚਾਹੀਦਾ। ਆਹ ਦੇਖੋ ਕਿਵੇਂ ਜਮਦੂਤ ਨੇ ਆਪਦੇ ਹਲ ਉਹਦੇ ਨਾਲ ਰੇਹੜੀ ਦੇ ਨਾਲ ਜੋੜਿਆ, ਜਮਦੂਤ ਉੱਤੇ ਬੈਠਾ, ਨਾਲ ਉਹਨੇ ਸਰੀਆ ਫੜਿਆ ਹੋਇਆ ਲੋਹੇ ਦਾ ਗਰਮ। ਆਹ ਦੇਖੋ ਕਿਵੇਂ ਜਿਹੜਾ ਮਨੁੱਖ ਦਾ ਜਿਹੜਾ ਹਾਲ ਇਸ ਤਰ੍ਹਾਂ ਹੁੰਦਾ ਜੀ। ਇੱਥੋਂ ਆਪਾਂ ਨੂੰ ਸਿੱਖਿਆ ਕੁਛ ਲੈਣੀ ਚਾਹੀਦੀ ਹੈ ਜੀ। ਵੀ ਜਮਦੂਤ ਖੜੇ ਨੇ, ਦੇਖੋ ਤੁਸੀਂ। ਆਹ ਦੇਖੋ ਜਿਵੇਂ ਆਪਣੇ ਮਰਨ ਤੋਂ ਬਾਅਦ ਆਹ ਦ੍ਰਿਸ਼ ਹੁੰਦਾ, ਦੇਖੋ ਕਿਆ ਹਾਲ ਹੋਏ ਵੇ ਆ। ਹਾਂਜੀ, ਇਹ ਆਪਾਂ ਨੂੰ ਸਿੱਖਣਾ ਚਾਹੀਦਾ। ਦੇਖੋ ਕਿਵੇਂ ਜਮਦੂਤ ਇੱਕ ਉਧਰ ਖੜਾ ਤੇ ਇੱਕ ਇੱਧਰ ਕਸਾਈ ਜਮਦੂਤ ਦੇ ਰੂਪ 'ਚ ਖੜਾ, ਕਿਵੇਂ ਇਹ ਲੈ ਕੇ ਇੱਥੇ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿਵੇਂ ਇਹ ਟੋਕਾ ਕਰਨ ਲੱਗੇ ਨੇ, ਟੋਕਾ ਫੇਰਨ ਲੱਗੇ ਨੇ। ਇਸ ਤੋਂ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਜੀ। ਸੋ ਇਸ ਵਿੱਚ ਜੀਵਾਂ ਦੀ ਹੱਤਿਆ ਕਰਨ ਵਾਲੇ ਪ੍ਰਾਣੀਆਂ ਨੂੰ, ਪ੍ਰਾਣੀਆਂ ਦੀ ਜਿਹੜੀਆਂ ਆਤਮਾਵਾਂ ਨੂੰ ਜੋ ਸਜ਼ਾ ਮਿਲ ਰਹੀ ਹੈ, ਦੇਖੋ ਜੀ, ਸੱਪ ਦੇ ਵਿੱਚ ਛੱਡਿਆ, ਵਿੱਚ ਸੱਪ ਆ, ਵਿੱਚ ਪ੍ਰਾਣੀਆਂ ਨੂੰ ਜਿਹੜਾ ਛੱਡਿਆ ਜਾਂਦਾ। ਇਸ ਤੋਂ ਸਿੱਖਿਆ ਮਿਲਦੀ ਹੈ ਕਿ ਦੂਸਰਿਆਂ ਨੂੰ ਦੁੱਖ ਨਹੀਂ ਦੇਣਾ ਚਾਹੀਦਾ। ਜਿਹੜਾ ਕੋਈ ਇਸ ਤਰ੍ਹਾਂ ਦੁੱਖ ਕਰਦਾ, ਉਹਨੂੰ ਫਿਰ ਇਹੋ ਜਿਹੀਆਂ ਸਜ਼ਾਵਾਂ ਜਿਹੜੀਆਂ ਮਿਲਦੀਆਂ ਨੇ। ਜਮਦੂਤ ਸਾਹਿਬ ਅੱਗੇ ਬਾਹਰ ਦੇਖ ਰਹੇ ਹੋ ਤੁਸੀਂ, ਖੜੇ ਨੇ, ਬਰਛਾ ਲਈ ਖੜੇ ਨੇ। ਤੇ ਆਹ ਤੁਸੀਂ ਇੱਥੇ ਪੜ੍ਹ ਵੀ ਸਕਦੇ ਹੋ, ਇਸ ਵਿੱਚ ਜੀਵਾਂ ਦੀ ਹੱਤਿਆ ਕਰਨ ਵਾਲੇ ਪ੍ਰਾਣੀਆਂ ਦੀ ਜਿਹੜਾ ਆਤਮਾਵਾਂ ਉਹਦੇ ਵਿੱਚ ਸੱਪ ਛੱਡੇ ਜਾਂਦੇ ਆ।
ਜਾਨਵਰ ਛੱਡੇ ਜਾਂਦੇ ਆ, ਤੁਸੀਂ ਦੇਖ ਰਹੇ ਹੋ ਬੁਰਾ ਹਾਲ ਹੋ ਜਾਂਦਾ, ਕਛੂਏ ਚੜ੍ਹੇ ਹੋਏ ਉੱਤੇ। ਇਹ ਦੇਖੋ ਤੁਸੀਂ ਜੀ, ਇਹ ਜਿਹੜੇ ਜਮਦੂਤ ਨੇ, ਇਹ ਤੁਸੀਂ ਦੇਖ ਰਹੇ ਹੋ ਕੋਹਲੂ ਦੇ ਵਿੱਚ ਇਹ ਪੀੜ ਰਹੇ ਨੇ ਆਚਰਣਹੀਣ ਪ੍ਰਾਣੀਆਂ ਦੀਆਂ ਜਿਹੜੀਆਂ ਆਤਮਾਵਾਂ ਨੂੰ ਸਜ਼ਾਵਾਂ ਦਿੰਦੇ ਹੋਏ ਜਮ। ਆਹ ਦੇਖ ਰਹੇ ਹੋ ਤੁਸੀਂ ਜਮ। ਤੇ ਕੋਈ ਬਖਸ਼ਿਆ ਨਹੀਂ ਜਾਂਦਾ। ਸਾਨੂੰ ਚੰਗੇ ਚਰਿੱਤਰ ਆਚਰਣ ਨਾਲ ਜ਼ਿੰਦਗੀ ਜਿਹੜੀ ਉਹ ਜਿਊਣੀ ਚਾਹੀਦੀ ਹੈ। ਇੱਥੋਂ ਆਪਾਂ ਨੂੰ ਜਿਹੜਾ ਉਹ ਸਿੱਖਿਆ ਲੈਣੀ ਚਾਹੀਦੀ ਹੈ ਜੀ। ਉਹ ਇੱਧਰ ਵੀ ਤੁਸੀਂ ਦੇਖ ਰਹੇ ਹੋ ਜਮਦੂਤ ਸਾਹਿਬ ਖੜ੍ਹੇ ਨੇ ਤੇ ਆਪਾਂ ਨੂੰ ਇੱਥੋਂ ਜਿਹੜੀ ਚੰਗੀ ਸਿੱਖਿਆ ਲੈ ਕੇ ਅੱਗੇ ਜਾਣਾ ਚਾਹੀਦਾ ਹੈਗਾ ਜੀ। ਤੇ ਇਹ ਹੈ ਗੁਰਦੁਆਰਾ ਬਾਬੇ ਕੇ ਦੇ ਅੰਦਰ ਕਲਾਕਾਰਾਂ ਨੇ ਕਿੰਨੀ ਸੋਹਣੀ ਕਲਾਕਾਰੀ ਕਰਕੇ ਇਹ ਚੀਜ਼ਾਂ ਦਰਸਾਈਆਂ ਨੇ ਵੀ ਸਾਨੂੰ ਜੋ ਅਸੀਂ ਮਾੜੇ ਕੰਮ ਕਰਦੇ ਹਾਂ ਜਾਂ ਮਾੜੇ ਕਰਮ ਕਰਦੇ ਹਾਂ, ਸਾਨੂੰ ਜਿਹੜੀ ਜੀਵ ਹੱਤਿਆ ਕਰਦੇ, ਸਾਨੂੰ ਉਹਦਾ ਜਾ ਕੇ ਅੱਗੇ ਕੀ ਭੁਗਤਣਾ ਪੈਂਦਾ, ਇਹ ਇੱਥੇ ਸਾਰਾ ਕੁਝ ਇਹ ਕਲਾਕਾਰਾਂ ਨੇ ਦਰਸਾਇਆ ਹੋਇਆ ਹੈਗਾ ਜੀ। ਇਹ ਧਰਮਰਾਜ ਜੀ ਨੇ, ਉਹਨਾਂ ਦੀ ਫੋਟੋ ਤੇ ਸੱਜੇ ਖੱਬੇ ਜਮਦੂਤ ਜਿਹੜੇ ਉਹ ਖੜ੍ਹੇ ਨੇ ਧਰਮਰਾਜ ਜੀ ਦੀ ਕਚਹਿਰੀ 'ਚ। ਸਾਧ ਸੰਗਤ ਜੀ, ਇਸ ਦ੍ਰਿਸ਼ ਵਿੱਚ ਜਿਹੜਾ ਪ੍ਰਾਣੀ ਨੂੰ ਪਰਲੋਕ ਵਿੱਚ ਅੱਗੇ ਪੇਸ਼ ਕਰਦੇ ਹੋਏ ਵਿਖਾਇਆ ਗਿਆ ਜੀ। ਇੱਥੇ ਪ੍ਰਾਣੀ ਦੇ ਮਾਤ ਲੋਕ ਵਿੱਚ ਕੀਤੇ ਕਰਮਾਂ ਅਨੁਸਾਰ ਜਿਹੜੀ ਆ ਨਾ ਸਜ਼ਾ ਮਿਲਦੀ ਹੈ। ਇਹ ਧਰਮਰਾਜ ਜੀ ਨੇ ਤੇ ਜਮਦੂਤ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ ਖੜ੍ਹੇ ਨੇ। ਸੋ ਆਪਾਂ ਨੂੰ ਇੱਥੋਂ ਜਿਹੜੇ ਸਾਰੇ ਇਹ ਕਲਾਕਾਰਾਂ ਨੇ ਬਣਾਇਆ, ਇੱਥੋਂ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਕੁਝ ਸਿੱਖਣਾ ਚਾਹੀਦਾ ਤੇ ਆਪਾਂ ਨੂੰ ਬੁਰੇ ਕਰਮਾਂ ਤੋਂ ਜਾਂ ਜਿਹੜੇ ਜੀਵ ਹੱਤਿਆ ਕਰਦੇ ਆ ਜਾਂ ਉਹਨਾਂ ਤੋਂ ਬਚਣਾ ਚਾਹੀਦਾ ਹੈਗਾ। ਤੇ ਇਹ ਹੈ ਧਰਮਰਾਜ ਦੀ ਕਚਹਿਰੀ ਤੇ ਉਹਨਾਂ ਨੂੰ ਉਹਨਾਂ ਦੇ ਕੀਤੇ ਮੁਤਾਬਕ ਜਿਹੜੀ ਇੱਥੇ ਉਹ ਸਜ਼ਾ ਦਿੱਤੀ ਜਾਂਦੀ ਹੈਗੀ ਆ। ਤੇ ਤੁਸੀਂ ਦੇਖ ਲਿਆ ਸਾਰਾ ਕੁਝ, ਮੈਂ ਤੁਹਾਨੂੰ ਸਾਰਾ ਦਿਖਾ ਦਿੱਤਾ ਕਿਵੇਂ ਕੋਹਲੂ ਦੇ ਵਿੱਚ ਪੀੜਦੇ ਆ ਜਿਹੜੇ ਚਰਿੱਤਰ ਆਚਰਣਹੀਣ ਪ੍ਰਾਣੀ ਹੁੰਦੇ ਆ, ਹੈ ਜੀ, ਜਾਂ ਜਿਹੜੇ ਜੀਵ ਹੱਤਿਆ ਕਰਦੇ ਆ। ਉਹ ਦੇਖੋ ਜੀਵ ਹੱਤਿਆ ਕਰਨ ਵਾਲਿਆਂ ਦਾ ਹਾਲ ਇੱਧਰ, ਉਹਨਾਂ ਨੂੰ ਵਿੱਚ ਤਲਾਅ 'ਚ ਸੁੱਟਿਆ ਜਾਂਦਾ, ਉੱਥੇ ਸੱਪ ਹੁੰਦੇ ਨੇ ਵਿੱਚ, ਏਦਾਂ ਕਰਕੇ ਸਾਰਾ ਕੁਝ ਦੇਖ ਰਹੇ ਹੋ, ਕੱਛੂਏ ਉੱਤੇ ਚੜ੍ਹ ਜਾਂਦੇ ਨੇ, ਤੜਫਾ ਤੜਫਾ ਕੇ ਉਹਨਾਂ ਦਾ ਬੁਰਾ ਹਾਲ ਜਿਹੜਾ ਉਹ ਕੀਤਾ ਜਾਂਦਾ ਹੈਗਾ। ਇੱਧਰ ਧਰਮਰਾਜ ਜੀ ਟੋਕਾ ਲੈ ਕੇ ਖੜ੍ਹੇ ਨੇ ਵੀ ਜਿਨ੍ਹਾਂ ਨੇ ਮਾੜੇ ਕਰਮ ਕੀਤੇ ਆ, ਉਹਨਾਂ ਨੂੰ ਉਹਨਾਂ ਦੇ ਮੁਤਾਬਕ ਸਜ਼ਾ ਦਿੱਤੀ ਜਾਂਦੀ ਆ। ਸੋ ਇੱਧਰ ਵੀ ਤੁਹਾਨੂੰ ਮੈਂ ਦਿਖਾ ਚੁੱਕਿਆ ਹੈਗਾ ਜੀ। ਤੇ ਜਮਰਾਜ ਜੀ ਖੜ੍ਹੇ ਨੇ ਤੇ ਇੱਧਰ ਦੂਸਰਿਆਂ ਨਾਲ ਧੋਖਾ ਕਰਨ ਵਾਲਿਆਂ ਦਾ ਜਿਹੜਾ ਹਾਲ ਦੇਖ ਲਓ ਕੀ ਹੋ ਰਿਹਾ ਜੀ। ਤੇ ਇਸ ਤਰ੍ਹਾਂ ਕਰਕੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕੀ ਹਾਲ ਹੋਇਆ ਵਾ। ਇਹਨਾਂ ਨੂੰ ਥੰਮ੍ਹ ਦੇ ਨਾਲ ਜਿਹੜਾ ਉਹ ਬੰਨ੍ਹਿਆ ਗਿਆ ਹੈਗਾ ਤੇ ਉੱਤੇ ਉਹਨਾਂ ਨੂੰ ਉੱਤੇ ਦੇਖੋ, ਉੱਤੇ ਕਵਰ ਪਾ ਦਿੰਦੇ ਨੇ ਤੇ ਬੁਰਾ ਹਾਲ ਕੀਤਾ ਜਾਂਦਾ। ਥੱਲੋਂ ਜਿਹੜੀ ਆ ਅੱਗ ਬਾਲੀ ਜਾਂਦੀ ਆ, ਜਿਹੜਾ ਹੁੰਦਾ ਨਾ ਚੁੱਲ੍ਹਾ, ਚੁੱਲ੍ਹੇ ਦੇ ਉੱਤੇ ਖੜ੍ਹਾ ਦਿੰਦੇ ਆ, ਉੱਤੇ ਦੇਖ ਲਓ ਅੰਗੀਠੀ ਦੇ ਵਿੱਚ ਵੜ ਕੇ ਉਹਨਾਂ ਨਾਲ ਅੱਗ ਬਾਲ ਕੇ ਥੱਲੇ ਆਹ ਕੁਛ ਕੀਤਾ ਜਾਂਦਾ ਜੀ। ਜੋ ਮਾੜੇ ਕੰਮ ਕਰਦੇ ਆ, ਮਾੜੇ ਕਰਮ ਕਰਦੇ ਆ। ਇਹ ਜਮਦੂਤ ਸਾਹਿਬ ਦੀ ਸਾਰੇ ਧਰਮਰਾਜ ਦੀ ਕਚਹਿਰੀ ਸੀ, ਆਪਾਂ ਤੁਹਾਨੂੰ ਦਿਖਾਈ। ਚਲੋ ਚੱਲਦੇ ਹਾਂ ਅੱਗੇ, ਗੁਰਦੁਆਰਾ ਸਾਹਿਬ ਦਾ ਤੁਹਾਨੂੰ ਦੱਸਾਂਗੇ ਸਾਧ ਸੰਗਤ ਜੀ, ਬਾਕੀ ਆਪਾਂ ਤੁਹਾਨੂੰ ਪਹਿਲਾਂ ਸੁਣਾਈ ਦਿੱਤਾ ਜੀ। ਇੱਥੋਂ ਆਪਾਂ ਨੂੰ ਸੀਖ ਲੈਣੀ ਚਾਹੀਦੀ ਵੀ ਸਾਧ ਸੰਗਤ ਜਿਹੜੀ ਆ ਜੀ, ਮਹਾਂਪੁਰਸ਼ਾਂ ਦੀ ਜਿਹੜੀ ਸੰਗਤ ਕਰਨੀ ਚਾਹੀਦੀ ਆ, ਬੁਰੇ ਕੰਮਾਂ ਤੋਂ ਜਿਹੜਾ ਆਪਾਂ ਨੂੰ ਬਚਣਾ ਚਾਹੀਦਾ ਜੀ। ਉਹ ਕਾਫੀ ਵੱਡਾ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ ਜੀ। ਚੱਲਦੇ ਹਾਂ ਆਪਾਂ ਅੱਗੇ, ਇੱਧਰ ਲੰਗਰ ਹਾਲ ਨੇ, ਜੋ ਕੁਝ ਹੋਰ ਵੀ ਹੋਏਗਾ ਉਹ ਵੀ ਮੈਂ ਤੁਹਾਨੂੰ ਸਾਂਝ ਪਾਉਣਾ ਜੀ।
ਸੋ ਆਪਾਂ ਬਾਬੇ ਕੇ ਇੱਥੇ Gurdwara Sahib ਚ ਖੜੇ ਆ। ਇਹਨਾਂ ਦਾ ਇੱਕ ਮਲਟੀ ਸਪੈਸ਼ਲਿਟੀ ਹਸਪੀਟਲ ਵੀ ਹੈ ਜੀ ਤੇ ਵਿਲੇਜ ਦੌਧਰ, ਠੀਕ ਆ ਜੀ। ਤੁਸੀਂ ਪੜ੍ਹ ਸਕਦੇ ਹੋ, ਡਿਸਟ੍ਰਿਕਟ ਮੋਗੇ ਦੇ ਵਿੱਚ ਆ, ਤਰਖਾਣਵੱਢ ਰੋਡ, ਡਿਸਟ੍ਰਿਕਟ ਮੋਗਾ। ਹਾਂਜੀ, ਫੋਨ ਨੰਬਰ ਵਗੈਰਾ ਲਿਖੇ ਹੋਏ ਆ ਤੇ ਇਹ ਉੱਥੇ ਇਹਨਾਂ ਦਾ ਹਸਪੀਟਲ ਜਿਹੜਾ ਹੈਗਾ ਜੀ। ਸੋ ਆਪਾਂ ਇੱਥੇ ਲੰਗਰ ਹਾਲ 'ਚ ਖੜੇ ਆ, ਬਹੁਤ ਸੋਹਣੇ ਲੰਗਰ ਹਾਲ, ਹਵਾ ਹਾਰੇ ਉਹ ਇੱਥੇ ਬਣੇ ਹੋਏ ਨੇ। ਬੜਾ ਵਧੀਆ ਅੱਛਾ ਅਰੇਂਜਮੈਂਟ, ਜੋ ਜਾਲੀਆਂ ਦੇ ਵਿੱਚ ਸਾਰਾ ਸਮਾਨ, ਭੋਜਨ ਵਗੈਰਾ ਉਹ ਅੰਦਰ ਰੱਖਿਆ ਹੋਇਆ ਜੀ। ਤੇ ਸੰਗਤ ਵੀ ਇੱਧਰ ਚਾਹ ਦਾ ਲੰਗਰ ਜਿਹੜਾ ਛਕ ਰਹੀ ਹੈ ਜੀ ਇੱਥੇ। ਸੋ ਇੱਧਰ ਵੀ ਤੁਸੀਂ ਦੇਖ ਰਹੇ ਹੋ, ਇਹ ਇਹਨਾਂ ਦੀ ਜਿਹੜੀਆਂ ਤਵੀਆਂ ਰੱਖੀਆਂ ਨੇ, ਰੋਟੀਆਂ ਇੱਥੇ ਪੱਕਦੀਆਂ ਨੇ। ਬੜਾ ਸੋਹਣਾ ਸਾਫ਼ ਸੁਥਰੇ ਤਰੀਕੇ ਨਾਲ ਜਿਹੜਾ ਇਹ ਚਿਮਨੀਆਂ ਲੱਗੀਆਂ ਹੋਈਆਂ, ਪਾਈਪ ਦੇਖ ਰਹੇ ਹੋ ਤੁਸੀਂ, ਉੱਪਰ ਨੂੰ ਚਿਮਨੀਆਂ ਨੇ ਤੇ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਇੱਥੇ ਲੰਗਰ ਉਹ ਪੱਕਦਾ, ਬੜੇ ਸਾਫ਼ ਸੁਥਰੇ ਢੰਗ ਨਾਲ ਜਿਹੜਾ ਲੰਗਰ ਪਕਾਇਆ ਜਾਂਦਾ ਜੀ। ਉਹ ਵਧੀਆ ਅੱਛਾ ਅਰੇਂਜਮੈਂਟ ਜਿਹੜਾ ਉਹ ਕੀਤਾ ਹੋਇਆ। ਬਾਹਰ ਵੀ ਦੇਖੋ, ਓਪਨ ਏਅਰ ਜਿਹੜਾ ਲੱਕੜ ਤੂੰਬਾ ਕਾਫੀ ਪਿਆ, ਇੱਥੇ ਵੀ ਤਵੀਆਂ ਰੱਖੀਆਂ ਹੋਈਆਂ, ਲੰਗਰ ਵਗੈਰਾ ਜਿਹੜਾ ਇੱਥੇ ਪੱਕਦਾ ਹੈਗਾ ਜੀ। ਆਹ ਦੇਖ ਰਹੇ ਹੋ ਤੁਸੀਂ ਕਿੰਨਾ ਸੋਹਣਾ ਇੱਥੇ ਅੱਛਾ ਲੱਗ ਰਿਹਾ ਜੀ। ਇਹ ਵੀ ਕਿਚਨ ਹੈ ਇਹਨਾਂ ਦੀ, ਬਹੁਤ ਵੱਡੀ ਕਿਚਨ ਹੈ ਜੀ, ਕਾਫੀ ਤਵੀਆਂ ਵੱਡੀਆਂ ਵੱਡੀਆਂ ਲੱਗੀਆਂ ਹੋਈਆਂ ਨੇ। ਆਹ ਦੇਖ ਰਹੇ ਹੋ ਚੁੱਲ੍ਹੇ, ਲੱਕੜ ਦਾ ਕੰਮ, ਲੱਕੜ ਦੇ ਉੱਤੇ ਸਾਰਾ ਕੰਮ ਹੁੰਦਾ, ਜਿਹੜਾ ਗੈਸ ਵਾਲਾ ਤਾਂ ਇੱਕ ਦਾ ਹੀ ਚੁੱਲ੍ਹਾ ਰੱਖਿਆ ਹੋਇਆ। ਇਹ ਦੇਖ ਰਹੇ ਹੋ ਬਹੁਤ ਸੋਹਣਾ ਜਿਹੜਾ ਬਣਿਆ ਦਾਲ ਦਾ ਆਹ ਭਰਿਆ ਹੋਇਆ ਪਤੀਲਾ ਵੱਡਾ ਤੇ ਲੰਗਰ ਹਾਲ ਇਹ ਨਵਾਂ ਬਣਿਆ ਹੋਇਆ ਸੀ, ਬਹੁਤ ਵਧੀਆ ਲੱਗਿਆ। ਚਿਮਨੀਆਂ ਲੱਗੀਆਂ ਹੋਈਆਂ ਉੱਤੇ ਧੂੰਆਂ ਕੱਢਣ ਨੂੰ।
ਵਧੀਆ ਮੱਥਾ ਟੇਕਣ ਆ ਗਏ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਗੁਰੂ ਘਰ ਕਾਹਦਾ ਘਾਟਾ ਜੀ। ਚਲੋ ਬਹੁਤ ਵਧੀਆ।
ਪੂਰਨਮਾਸੀ।
ਸੋ ਆਪਾਂ ਚੱਲਾਂਗੇ ਜੀ, ਸਾਡੇ ਨਾਲ ਦਿਖਾਣ ਚੱਲੇ ਨੇ ਇੱਥੋਂ ਦੇ ਸੇਵਾਦਾਰ ਸਾਹਿਬ।
ਸਿਮਰਨ ਘਰ ਚੱਲਦੇ ਆ।
ਸਿਮਰਨ ਘਰ ਚੱਲਾਂਗੇ ਬਾਬਾ ਨਾਹਰ ਸਿੰਘ ਜੀ ਦੇ, ਜਿਹੜਾ ਇੱਥੇ ਗੁਰਦੁਆਰਾ ਬਾਬੇ ਕੇ ਆ, ਉਹਨਾਂ ਦੀ ਕੁਟੀਆ ਦੇਖਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਚੱਲਦੇ ਹਾਂ ਅੱਗੇ। ਲੈ, ਆਓ ਜੀ, ਆਪਾਂ ਬਾਬਾ ਜੀ ਦੀ ਕੁਟੀਆ ਦੇਖਾਂਗੇ ਤੇ ਨਾਲ ਮੈਨੂੰ ਸਿੰਘ ਸਾਹਿਬ ਦਿਖਾਉਣ ਆਏ ਨੇ। ਚੱਲਦੇ ਹਾਂ ਆਪਾਂ ਕੁਟੀਆ ਸੰਤ ਬਾਬਾ ਨਾਹਰ ਸਿੰਘ ਜੀ ਸਲੇਰਾਂ ਵਾਲੇ। ਇਹ ਕੁਟੀਆ ਜੀ ਅੰਦਰ। ਅੱਛਾ ਜੀ, ਇੱਧਰ ਦੀ ਆਉਣਾ ਜੀ। ਲਓ ਜੀ, ਦੇਖੋ ਹੈਂ, ਕਿਆ ਸੋਹਣੀ ਕੁਟੀਆ ਬਣੀ ਆ ਉੱਤੇ। ਦੇਖੋ, ਲੱਕੜ ਦੇ ਵਿੱਚ ਬਣੀ ਆ, ਕਾਨਿਆਂ ਵਾਲੀ ਹੈ ਜੀ। ਬਹੁਤ ਸੋਹਣੀ ਆ ਜੀ ਇਹ ਕੁਟੀਆ ਜੀ ਬਾਬਾ ਜੀ ਦੀ। ਅੱਛਾ, ਇਹ ਇਧਰੋਂ ਦੀ ਐਂ ਘੁੰਮ ਕੇ ਜਿਹੜਾ ਉਹ ਜਾਣਾ ਪੈਂਦਾ ਉੱਪਰ, ਪੂਰਾ ਗੇੜਾ ਦੇ ਕੇ ਫੇਰ ਅੰਦਰ ਨੂੰ ਜਾਣਾ ਪੈਂਦਾ ਜੀ, ਕਿਉਂਕਿ ਜਦੋਂ ਕੋਈ ਸਮਾਗਮ ਹੁੰਦੇ ਆ, ਪੂਰਨਮਾਸੀ ਮੱਸਿਆ ਹੁੰਦੀ ਆ, ਉਸ ਵੇਲੇ ਫਿਰ ਸੰਗਤ ਜ਼ਿਆਦਾ ਹੁੰਦੀ ਆ। ਇਸ ਤਰ੍ਹਾਂ ਉਹਨਾਂ ਨੂੰ ਘੁੰਮ ਕੇ ਜਿਹੜਾ ਨਾ ਲਾਈਨ ਸਿਰ ਉਹ ਅੰਦਰ ਭੇਜਿਆ ਜਾਂਦਾ ਮੱਥਾ ਟੇਕਣ ਦੇ ਲਈ। ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾਂਦਾ, ਉੱਪਰ ਸਾਰੇ ਪਾਸੇ ਲਿਖਿਆ ਹੋਇਆ। ਇਹ ਹੈ ਬਾਬਾ ਜੀ, ਪਰਕਰਮਾ ਕਰਕੇ ਜਿਹੜਾ ਉਹ ਜਾਣਾ ਪੈਂਦਾ, ਕਾਫੀ ਵੱਡੀ ਪਰਕਰਮਾ। ਇਹ ਹੈ ਬਾਬਾ ਜੀ ਦਾ ਭਗਤੀ ਦਾ ਸਥਾਨ, ਬਹੁਤ ਸੋਹਣੇ ਉੱਤੇ ਕਾਨਿਆਂ ਦੀ ਪਾਈ ਹੋਈ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਅੱਛਾ, ਬਾਬਾ ਜੀ ਉਰੇ ਭਗਤੀ ਕਰਦੇ ਸੀ ਜੀ। ਇਹ ਬਾਬਾ ਜੀ ਦਾ ਅਸਥਾਨ ਆ ਜੀ, ਇੱਥੇ ਬਾਬਾ ਜੀ ਬਿਰਾਜਮਾਨ ਹੁੰਦੇ ਸੀ ਪਹਿਲਾਂ ਤੇ ਇੱਧਰ ਭਗਤੀ ਕਰਦੇ ਸੀ, ਨਾਲ ਬਣਿਆ ਹੋਇਆ ਉਹਨਾਂ ਦਾ। ਬਹੁਤ ਸੋਹਣਾ, ਬਹੁਤ ਸੋਹਣਾ ਬਣਿਆ ਹੋਇਆ ਜੀ। ਦੇਖ ਲਓ ਸੰਗਤ ਜੀ।
ਆਰਾਮ ਘਰ ਜੀ ਨਾਲ।
ਇਹ ਬਾਬਾ ਜੀ ਦਾ ਆਰਾਮ ਘਰ ਸੀਗਾ। ਬਹੁਤ ਸੋਹਣੇ ਦੇਖੋ ਹੈ ਜੀ, ਜਿਵੇਂ ਆਪਾਂ ਦੇਖਦੇ ਨਾ ਰਾਜਸਥਾਨ 'ਚ ਕੁੱਪੇ ਜਿਹੇ ਬਣੇ ਹੁੰਦੇ, ਉਸ ਤਰ੍ਹਾਂ ਦੇਖੋ ਕਿੰਨੇ ਸੋਹਣੇ, ਦੇਖੋ ਇੱਥੇ ਭਗਤੀ ਕੀਤੀ ਹੋਈ ਹੈ ਬਾਬਾ ਜੀ ਨੇ ਇੱਥੇ ਬਹਿ ਕੇ। ਦੇਖੋ ਇੰਨੀ ਸ਼ਾਂਤੀ ਆ ਨਾ ਇਸ ਵੇਲੇ, ਕੋਈ ਸੁੰਨਸਾਨ ਇੰਨੀ ਹੈ ਇੱਥੇ। ਤੁਸੀਂ ਆ ਕੇ ਇੱਕ ਵਾਰੀ ਜ਼ਰੂਰ ਆਓ ਸੰਗਤ ਜੀ, ਦਰਸ਼ਨ ਕਰਕੇ ਜਾਓ, ਬੜੀ ਜਿਹੜੀ ਮਨ ਨੂੰ ਇੱਥੇ ਸ਼ਾਂਤੀ ਮਿਲੂਗੀ। ਤੇ ਬਾਕੀ ਮੈਂ ਤੁਹਾਨੂੰ ਸਾਰਾ ਅੱਗੇ ਦਿਖਾ ਦਿੱਤਾ ਵੀ ਜਿਹੜਾ ਚੰਗੇ ਕੰਮ ਆ ਉਹਦਾ ਚੰਗਾ ਨਤੀਜਾ ਨਿਕਲਦਾ, ਮਾੜੇ ਕੰਮਾਂ ਦਾ ਮਾੜਾ। ਧਰਮ ਰਾਜ ਦੀ ਕਚਹਿਰੀ ਵੀ ਤੁਹਾਨੂੰ ਦਿਖਾਈ ਆ ਵੀ ਉਹ ਉਸ ਅਨੁਸਾਰ ਫਿਰ ਉਹਨਾਂ ਨੂੰ ਜਿਹੜੀ ਉਹ ਸਜ਼ਾ ਉਹ ਦਿੰਦੇ ਨੇ। ਆਓ ਚੱਲਦੇ ਹਾਂ ਜੀ, ਇਹ ਸੀ ਬਾਬਾ ਜੀ ਦੀ ਕੁਟੀਆ, ਆਓ ਚੱਲਦੇ ਹਾਂ ਜੀ। ਇਹ ਆ ਬਾਬਾ ਜੀ ਦਾ ਸਥਾਨ, ਕਾਫੀ ਵਧੀਆ ਸਲੇਰਾਂ ਵਾਲੇ ਨੇ ਵੱਜਦੇ ਨੇ ਬਾਬਾ ਜੀ ਇਹ। ਤੇ ਬਾਬਾ ਜੀ ਦੀ ਇੱਧਰ ਕਾਰ ਵੀ ਮੈਂ ਦੇਖੀ ਸੀ ਖੜ੍ਹੀ ਕਿਤੇ।
ਉਧਰ ਹੀ ਹੈ ਜੀ, ਉਹ ਪਰਲੀ ਸਾਈਡ ਤੇ।
ਤੁਸੀਂ Gurdwara Sahib ਦੇਖੋ ਬਾਬੇ ਕੇ ਕਿੰਨਾ ਸੋਹਣਾ ਬਣਿਆ ਹੋਇਆ। ਇਹ Gurdwara Sahib ਹੈਗਾ ਫਿਲੌਰ ਤੋਂ ਆਪਾਂ ਜੇ ਹੰਬੜਾ ਨੂੰ ਜਾਈਏ ਉਸ ਰਸਤੇ ਤੇ ਇਹ ਸੱਜੇ ਹੱਥ ਪੈਂਦਾ ਹੈਗਾ ਜੀ, ਸਲੇਮਪੁਰ ਤੋਂ ਪਹਿਲਾਂ। ਤੇ ਆਹ ਦੇਖੋ ਜੀ ਕਿੰਨਾ ਸੋਹਣੇ ਗੁਰਦੁਆਰੇ ਬਣੇ ਹੋਏ ਆ, ਪਾਰਕ ਬਣੇ ਹੋਏ ਆ ਜੀ। ਇਹ ਹੈ ਬਾਬਾ ਜੀ ਦੀ ਬਾਬੇ ਕੇ ਕੁਟੀਆ, ਬਹੁਤ ਸੋਹਣੀ ਬਾਬਾ ਜੀ ਦੀ ਸਾਹਮਣੇ ਸਰੂਪ ਆ। ਚੱਲਾਂਗੇ ਆਪਾਂ, ਦਰਸ਼ਨ ਕਰਾਂਗੇ ਜੀ। ਗੋਲ ਸਾਰਾ ਇਹ ਬਣਿਆ ਹੋਇਆ, ਦੇਖ ਰਹੇ ਹੋ। ਤੇ ਮੱਥਾ ਟੇਕਦੇ ਆ ਜੀ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਬਾਬਾ ਜੀ ਦੇ, ਬਾਬਾ ਨਾਹਰ ਸਿੰਘ ਜੀ ਦੇ ਦਰਸ਼ਨ ਕਰ ਰਿਹਾ, ਬਾਬਾ ਜੀ ਉਹਨਾਂ ਦੀਆਂ ਤੰਦਰੁਸਤੀਆਂ ਦੇਣ ਸਾਰਿਆਂ ਨੂੰ, ਜਿਹੜੇ ਨਹੀਂ ਵੀ ਕਰ ਰਹੇ ਉਹਨਾਂ ਨੂੰ ਵੀ ਤੰਦਰੁਸਤੀਆਂ ਦੇਣ। ਬਹੁਤ ਸੋਹਣੀ ਕੁਟੀਆ ਇਹ ਦੇਖ ਸਕਦੇ ਹੋ, ਗੋਲ ਉਹ ਬਣੀ ਹੋਈ ਹੈ ਜੀ। ਤੇ ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਨੇ ਆ। ਲਓ ਸੰਗਤ ਜੀ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਬਾਬਾ ਜੀ ਦੀਆਂ ਉਹ ਪ੍ਰਾਪਤ ਕਰੋ। ਉਹ ਆਪਾਂ ਬਾਬਾ ਜੀ ਦੀ ਕੁਟੀਆ ਦੇ ਦਰਸ਼ਨ ਕੀਤੇ, ਚੱਲਦੇ ਹਾਂ ਬਾਹਰ ਨੂੰ, ਤੁਹਾਨੂੰ ਗੱਡੀ ਵੀ ਦਿਖਾਉਂਦੇ ਆ। ਬਾਬਾ ਜੀ ਦੀ ਖੜ੍ਹੀ ਹੈ ਇੱਥੇ ਮਰਸਡੀਜ਼, ਅੰਦਰ ਉਹ ਸ਼ੀਸ਼ਿਆਂ ਦੇ ਅੰਦਰ ਵਿੱਚ ਲਾ ਕੇ ਨਾ ਉਹ ਖੜਾਰੀ ਹੋਈ ਆ ਜੀ। ਇਹ ਹੈ ਬਾਬਾ ਜੀ ਦਾ ਕੁਟੀਆ ਸੀਗੀ। ਚੱਲਦੇ ਹਾਂ, ਦਿਖਾਉਂਦੇ ਹਾਂ ਗੱਡੀ। ਲਓ ਜੀ, ਬਾਬਾ ਜੀ ਦੀ ਜਿਹੜੀ ਗੱਡੀ ਆ ਉਹਦੇ ਦਰਸ਼ਨ ਕਰ ਲਓ। ਬਹੁਤ ਸੋਹਣੀ ਪੁਰਾਣੀ, ਬਾਬੇ ਕੇ ਉੱਤੇ ਲਿਖਿਆ ਹੋਇਆ ਤੇ ਮਰਸਡੀਜ਼ ਆ ਜੀ, ਕਾਫੀ ਪੁਰਾਣਾ ਮਾਡਲ ਆ ਇਹ, ਦੇਖ ਸਕਦੇ ਹੋ। ਇਹ ਮੇਰੇ ਖਿਆਲ ਬੰਬੇ ਦਾ ਨੰਬਰ ਆ ਨਾ ਜੀ?
ਨੰਬਰ 72 72।
72 72 ਪੁਰਾਣੇ ਨੰਬਰ ਨੇ, ਮਹਿੰਗੇ ਨੰਬਰ ਨੇ ਜੀ। ਇਹ ਦਰਸ਼ਨ ਕਰੋ ਬਾਬਾ ਜੀ ਦੀ ਕਾਰ ਦੇ। ਲਓ ਜੀ, ਬਹੁਤ ਸੋਹਣੇ ਆ, ਕਿਰਪਾ ਕਰਨ ਬਾਬਾ ਜੀ ਸਾਰਿਆਂ ਤੇ। ਮੈਨੂੰ ਜਿਹੜੇ ਦਰਸ਼ਨ ਕਰਾ ਰਹੇ ਨੇ ਇੱਥੇ ਦੇ ਤੇ ਮੇਰੇ ਆਹ ਦੇਖੋ ਦਰਸ਼ਨ ਕਰਾ ਰਹੇ ਨੇ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਦਰਸ਼ਨ ਕਰਾਏ ਸਾਨੂੰ ਇਸ ਕੁਟੀਆ ਦੇ, ਨਹੀਂ ਤਾਂ ਬੰਦੇ ਨੂੰ ਪਤਾ ਨਹੀਂ ਲੱਗਦਾ ਪਹਿਲੀ ਵਾਰ ਆਵੇ। ਆਹ ਦੇਖੋ ਜੀ ਝੌਂਪੜੀ ਜਿਹੜੀ ਬਾਬਾ ਜੀ ਦਾ ਭਗਤੀ ਦਾ ਸਥਾਨ ਸੀ, ਉਹ ਝੌਂਪੜੀ ਦਾ ਬਿਲਕੁਲ ਪਿੱਛੇ ਖੜ੍ਹੇ ਆ। ਪਿੱਛੇ ਅੰਗੂਰਾਂ ਦੀਆਂ ਬੇਲਾਂ ਤੁਸੀਂ ਵੇਖ ਸਕਦੇ ਹੋ। ਕਿਆ ਸੋਹਣਾ ਜਿਹੜਾ ਵਿਊ ਆ ਰਿਹਾ ਬਾਬਾ ਜੀ ਦੇ ਇਸ Gurdwara Sahib ਦਾ। ਲਓ ਜੀ ਦਰਸ਼ਨ ਕਰੋ ਬਾਬਾ ਜੀ ਦੀ ਕੁਟੀਆ ਦੇ। ਜਿਹੜੀ ਕਾਨੇ ਹੁੰਦੇ ਆ, ਬਾਂਸ ਹੁੰਦੀ ਆ, ਉਹਨਾਂ ਦੀ ਜਿਹੜੀ ਉਹਨਾਂ ਨਾਲ ਬਣਾਈ ਹੋਈ ਹੈ ਜੀ ਇਹ। ਇਹ ਨੇ ਬਾਬਾ ਜੀ ਦੇ ਇੱਥੇ ਮੇਨ ਸਿੰਘ ਸਾਹਿਬ ਸੇਵਾਦਾਰ। ਧੰਨਵਾਦ ਆ ਤੁਹਾਡਾ ਜੀ। ਨਹੀਂ, ਬਹੁਤ ਵਧੀਆ ਜੀ, ਤੁਸੀਂ ਤਾਂ ਲੰਗਰ ਹਾਲ ਦੇ ਬਹੁਤ ਵਧੀਆ ਇਹ ਜਿਹੜੇ ਇੱਕ ਡਿਊਟੀ ਇਹਨਾਂ ਦੀ ਹੁੰਦੀ ਆ ਤੇ ਇੱਥੇ ਆਲ ਸਾਰਾ ਪਾਸਾ ਇਹੀ ਦੇਖਦੇ, ਦੇਖ ਰੇਖ ਇਹਨਾਂ ਦੀ ਹੁੰਦੀ ਆ ਜੀ। ਬਹੁਤ ਵਧੀਆ ਲੱਗਾ ਜੀ ਤੁਹਾਡੇ Gurdwara Sahib ਚ ਆ ਕੇ, ਬਹੁਤ ਵਧੀਆ ਸਫਾਈ ਦਾ ਧਿਆਨ ਰੱਖਿਆ ਗਿਆ ਹੈਗਾ ਹਰੇਕ ਪੱਖੋਂ, ਬਹੁਤ ਵੱਡਾ ਬਣਿਆ ਹੋਇਆ। ਚਲੋ ਆਹ ਬਾਬਾ ਜੀ ਦਾ, ਇਹਨਾਂ ਦਾ ਸਹਿਯੋਗ ਆ, ਇਹਨਾਂ ਨੇ ਸਾਰੇ ਦਰਸ਼ਨ ਇੱਧਰੋਂ ਕਰਾਏ ਆ ਮੈਨੂੰ ਬਾਬਾ ਜੀ ਦੇ। ਤੇ ਇਹਦੇ ਨਾਲ ਜਿਹੜੀ ਆਪਾਂ ਇਹ ਵੀਡੀਓ ਆ, ਇਸ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਅੱਖਰ ਵਾਧਾ ਘਾਟਾ ਕੋਈ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਤੇ ਜਿਸ ਤਰ੍ਹਾਂ ਇੱਥੇ ਦਰਸਾਇਆ ਗਿਆ, ਕਲਾਕਾਰੀਆਂ ਦਿਖਾਈਆਂ ਵੀ ਜਿਹੜਾ ਬੰਦਾ ਮਾੜੇ ਕੰਮ ਕਰਦਾ ਜਾਂ ਚੰਗੇ ਕਰਦਾ, ਉਹਨਾਂ ਦੀ ਸਜ਼ਾ ਕੀ ਹੁੰਦੀ ਆ, ਉਹ ਇੱਥੇ ਇਸ ਜਿਹੜਾ ਵੀਡੀਓ ਦੇ ਵਿੱਚ ਇਹੀ ਨਿਚੋੜ ਨਿਕਲਿਆ ਹੋਇਆ ਜੀ। ਇਹ ਆਪਾਂ ਜਿਹੜੇ ਤੁਹਾਨੂੰ ਦਿਖਾਈਆਂ ਨੇ, ਸਟੈਚੂ ਦਿਖਾਏ ਆ, ਕਲਾਕਾਰਾਂ ਨੇ ਜਿਹੜੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ ਤੇ ਉਹਨਾਂ ਨੂੰ ਮੁੱਖ ਰੱਖਦਿਆਂ ਚਲੋ ਆਪਾਂ ਨੂੰ ਇਹ ਧਿਆਨ ਰੱਖਣਾ ਚਾਹੀਦਾ। ਆਇੰਦਾ ਜਦੋਂ ਜੋ ਤੁਸੀਂ ਕਰ ਲਿਆ ਉਹ ਵੱਖਰੀ ਗੱਲ ਆ, ਲੇਕਿਨ ਗਾਹਾਂ ਨੂੰ ਧਿਆਨ ਰੱਖੋ, ਜੀਵ ਹੱਤਿਆ ਨਾ ਕਰੋ ਤੇ ਚੰਗੇ ਕੰਮ ਕਰੋ। ਤੇ ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਮੇਰੇ ਵੱਲੋਂ ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਜਿਹੜੇ ਕਿਸੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਪਹਿਲ ਦੇ ਆਧਾਰ ਤੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰਿਆ ਕਰੋ, ਕਿੱਥੋਂ ਕਿੱਥੋਂ ਦੇਖਦੇ ਆ ਕਮੈਂਟਸ ਵੀ ਕਰ ਦਿਆ ਕਰੋ। ਇਹਦੇ ਨਾਲ ਰੱਬ ਰਾਖਾ, ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।